tarntaran ਦੇ ਪਿੰਡ ਸੰਘਰ ਕੋਟ 'ਚ ਮਸੀਹੀ ਭਾਈਚਾਰੇ ਖਿਲਾਫ ਪਿਆ ਮੱਤਾ। ਮਸੀਹੀਆਂ ਦੇ ਘਰ ਗੁਰੂ ਗ੍ਰੰਥ ਸਾਹਿਬ ਦੀ ਨਹੀਂ ਜਾਵੇਗੀ ਸਵਾਰੀ, ਨਾ ਕੋਈ ਪਾਠੀ ਸਿੰਘ ਕਰੇਗਾ ਉਸ ਘਰ 'ਚ ਅਰਦਾਸ ਤੇ ਨਾ ਹੀ ਕੋਈ ਮਸੀਹ ਭਾਈਚਾਰੇ ਦੀ ਪਿੰਡ 'ਚ ਸ਼ੋਭਾ ਯਾਤਰਾ ਮਨਾਈ ਜਾਵੇਗੀ। ਜੀ ਹਾਂ, ਦੱਸ ਦਈਏ ਕਿ tarntaran ਦੇ ਪਿੰਡ ਸੰਘਰ ਕੋਟ 'ਚ ਮਸੀਹੀ ਭਾਈਚਾਰੇ ਖਿਲਾਫ ਨਵਾਂ ਮੱਤਾ ਪਿਆ ਹੈ, ਜਿਸ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਗੱਲਾਂ ਕਹੀਆਂ ਗਈਆਂ ਨੇ। ਤਾਂ ਉੱਥੇ ਹੀ ਜਦ ਆਮ ਲੋਕਾਂ ਦੇ ਨਾਲ, ਪਿੰਡ ਵਾਸੀਆਂ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਪਹਿਲਾਂ ਕਿਹਾ ਗਿਆ ਸੀ ਕਿ ਕ੍ਰਿਸਮਸ ਡੇ ਆਪਣੇ ਘਰਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਮਨਾਉਣਾ ਚਾਹੁੰਦੇ ਨੇ ਉਸ ਤਰੀਕੇ ਦੇ ਨਾਲ ਮਨਾਉਣ, ਪਰ ਉਹਨਾਂ ਨੇ ਆਪਣੀ ਮਰਜ਼ੀ ਕਰਕੇ ਡੀਜੇ ਲਗਾਏ। ਜਿਸ ਤਰੀਕੇ ਦੇ ਨਾਲ ਉਹਨਾਂ ਨੇ ਕੀਤਾ ਹੈ ਉਸ ਨੂੰ ਲੈ ਕੇ ਜਿਹੜਾ ਨਵਾਂ ਮੱਤਾ ਪਿਆ ਗਿਆ ਹੈ ਕਿ ਇਸ ਤਰੀਕੇ ਦੇ ਨਾਲ ਉਹਨਾਂ ਨੇ ਕਿਹਾ ਹੈ ਕਿ ਹੁਣ ਜਿਹੜਾ ਮਸੀਹੀ ਭਾਈਚਾਰੇ ਖਿਲਾਫ ਮੱਤਾ ਪਿਆ ਹੈ, ਤਾਂ ਇਸ ਵਿੱਚ ਹੋਰ ਪਿੰਡ ਵਾਸੀਆਂ ਨੇ ਕਿਹੜੀਆਂ-ਕਿਹੜੀਆਂ ਅਹਿਮ ਗੱਲਾਂ ਕਹੀਆਂ ਨੇ, ਤੁਸੀਂ ਵੀ ਸੁਣੋ।
ਨਗਰ ਦੀ ਇਕੱਤਰਤਾ ਹੋਈ ਆ ਤੇ ਸਰਬਸੰਮਤੀ ਨਾਲ ਨਗਰ ਸੰਘਰ ਕੋਟ ਦੀਆਂ ਸਮੁੱਚੀਆਂ ਸੰਗਤਾਂ ਵੱਲੋਂ ਤੇ ਸਾਰੀਆਂ ਕਮੇਟੀਆਂ ਵੱਲੋਂ ਇਹ ਮਤੇ ਜਿਹੜੇ ਪਾਸ ਕੀਤੇ ਗਏ ਆ, ਜੋ ਹੇਠ ਲਿਖੇ ਅਨੁਸਾਰ। ਪਹਿਲਾ ਮਤਾ ਇਹ ਹੈ ਕਿ ਮਸੀਹ ਭਾਈਚਾਰਾ ਜਿਹੜਾ ਵਾ, ਜਿਹੜੇ ਪਰਿਵਾਰ ਇਹਦੇ ਨਾਲ ਜੁੜੇ ਆ, ਉਹਨਾਂ ਦੇ ਘਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਜਿਹੜੀ ਉਹ ਨਹੀਂ ਜਾਵੇਗੀ ਤੇ ਨਾ ਹੀ ਗ੍ਰੰਥੀ ਸਿੰਘ ਉਹਨਾਂ ਦੇ ਘਰ ਜਾ ਕੇ ਕੋਈ ਅਰਦਾਸ ਬੇਨਤੀ ਕਰੇਗਾ। ਦੂਜਾ ਮਤਾ ਇਹ ਆ ਕਿ ਇਹਨਾਂ ਪਰਿਵਾਰਾਂ ਨਾਲ ਜਦੋਂ ਇਹ ਜੁੜੇ ਨੇ ਮਸੀਹ ਭਾਈਚਾਰੇ ਨਾਲ, ਜਿਨ੍ਹਾਂ ਦੇ ਘਰ ਇਹਨਾਂ ਕੋਈ ਮੌਤ ਹੋ ਜਾਂਦੀ ਹੈ ਤੇ ਜੇ ਸੰਸਕਾਰ ਕਰਨਾ ਚਾਹੁੰਦੇ ਆ ਤੇ ਸਿਵਿਆਂ ਵਿੱਚ ਕਰ ਸਕਦੇ ਆ, ਤੇ ਜੇ ਕਹਿਣਾ ਫਿਰ ਦਫਨਾਉਣਾ ਹੈ ਤੇ ਫਿਰ ਸਿਵਿਆਂ ਵਿੱਚ ਨਹੀਂ ਦਫਨਾ ਸਕਦੇ। ਤੀਜਾ ਮਤਾ ਇਹ ਹੈ ਕਿ ਮਸੀਹ ਭਾਈਚਾਰਾ ਜਿਹੜਾ ਪਿੰਡ ਵਿੱਚ ਕਿਸੇ ਦੇ ਘਰ ਦੇ ਬਾਹਰ ਆਪਣਾ ਜਿਹੜਾ ਇਸ਼ਤਿਹਾਰ ਆ ਉਹਨਾਂ ਪਰਿਵਾਰ ਦੀ ਪਰਮਿਸ਼ਨ ਤੋਂ ਬਿਨਾਂ ਨਹੀਂ ਲਗਾ ਸਕਦਾ, ਕੇਵਲ ਆਪਣੇ ਘਰਾਂ ਦੇ ਅੱਗੇ ਉਹ ਲਾ ਸਕਦੇ ਨੇ। ਚੌਥਾ ਮਤਾ ਇਹ ਕਿ ਨਗਰ ਵਿੱਚ ਮਸੀਹ ਭਾਈਚਾਰਾ ਕੋਈ ਵੀ ਜਿਹੜੀ ਸ਼ੋਭਾ ਯਾਤਰਾ ਉਹ ਨਹੀਂ ਕੱਢ ਸਕਦਾ। ਇਹ ਜਿਹੜੇ ਮਤੇ ਆ ਚਾਰ।
ਕੀ ਨਾਮ ਆਪਣਾ?
ਮੇਰਾ ਨਾਮ ਅਜੀਤ ਸਿੰਘ ਹੈ ਜੀ।
ਅਜੀਤ ਸਿੰਘ ਜੀ, ਕੀ ਕਹੋਗੇ ਜਿਹੜੇ ਵੀਡੀਓ ਵਾਇਰਲ ਹੋ ਰਹੀ ਹੈ, ਇੱਕ ਮਤੇ ਪਾਏ ਗਏ ਆ, ਕੀ ਕਾਰਨ ਰਿਹਾ ਉਹ ਮਤੇ ਪਾਉਣ ਦਾ?
ਇਹ ਤੇ ਜੋ ਤੁਸੀਂ ਮੈਨੂੰ ਪਹਿਲਾਂ ਪੁੱਛਿਆ ਆ ਉਹਦੇ ਬਾਰੇ ਤੁਹਾਨੂੰ ਦੱਸਿਆ ਵੀ ਇੱਦਾਂ ਕਰਕੇ ਸਾਡੇ ਵਿੱਚੋਂ ਸਾਡੇ ਬੱਚੇ ਜਿਹੜੇ ਨਿਕਲ ਕੇ ਦੂਜੇ ਧਰਮ ਨੂੰ ਅਪਣਾ ਰਹੇ ਆ। ਸਾਨੂੰ ਇਸ ਗੱਲ ਦਾ ਵੀ ਬੜਾ ਦੁੱਖ ਆ ਵੀ ਕਿਉਂ ਤੁਸੀਂ ਗਏ। ਇਹਨਾਂ ਨੂੰ ਪੁੱਛਿਆ ਵੀ ਤੁਹਾਨੂੰ ਦੁੱਖ ਕਿ ਮਤਲਬ ਕਿਉਂ ਤੁਸੀਂ ਇਹ ਧਰਮ ਛੱਡ ਕੇ ਗਏ ਜੀ, ਪਰ ਇਹਨਾਂ ਸਾਨੂੰ ਕੋਈ ਜਵਾਬ ਨਹੀਂ ਦਿੱਤਾ।
ਜਿੱਦਣ ਮਤੇ ਪਾਏ ਉਦਣ ਆਏ ਸੀ ਉੱਥੇ ਮਸੀਹ ਭਾਈਚਾਰੇ ਦੇ ਲੋਕ?
ਹਾਂਜੀ, ਆਏ 8-10 ਘਰ ਆਏ, ਬੀਬੀਆਂ ਜ਼ਿਆਦੀਆਂ ਆਈਆਂ ਤੇ ਬੰਦੇ ਘੱਟ।
ਇਹ ਕੀ ਕਾਰਨ ਰਿਹਾ ਵੀ ਇਹ ਮਤੇ ਪਾਉਣੇ ਪਏ, ਕਿਉਂਕਿ ਸ਼ਹੀਦੀ ਦਿਹਾੜਿਆਂ ਦਾ ਕਰਕੇ ਤੁਸੀਂ ਇਹ ਮਤੇ ਪਾਏ?
ਹਾਂ, ਸਿੱਧੀ ਦਿਹਾੜਿਆਂ ਦਾ ਵੀ ਆ ਤੇ ਵੈਸੇ ਵੀ ਗਾਂਹ ਫਿਰ ਕੰਮ ਮਤਲਬ ਵੀ ਇੱਦਾਂ ਹੀ ਚੱਲ ਪੈਣਾ।
ਝਗੜਾ ਵੀ ਹੋ ਸਕਦਾ।
ਇਤਿਹਾਸਕ ਨਗਰ ਬਾਰੇ ਕੀ ਕਹਿਣਾ ਚਾਹੋਗੇ?
ਇੱਥੇ ਤੇ ਮਾਤਾ ਖੀਵੀ ਦਾ ਜਨਮ ਸਥਾਨ ਆ ਤੇ ਗੁਰੂ ਅੰਗਦ ਦੇਵ ਜੀ ਵੀ ਇੱਥੇ ਵਿਆਹੁਣ ਆਏ ਸੀ ਮਾਤਾ ਖੀਵੀ ਨੂੰ, ਤੇ ਬਹੁਤ ਮਤਲਬ ਵੀ ਸਾਰੇ ਵਰਲਡ ਦੇ ਵਿੱਚ ਹੀ ਪਤਾ ਵੀ ਕਿ ਜਨਮ ਸਥਾਨ ਮਾਤਾ ਖੀਵੀ ਦਾ। ਇੱਕ ਹੋਰ ਗੁਰਦੁਆਰਾ ਆ ਬਾਬੇ ਜੀਵਨ ਸਿੰਘ ਦੇ ਨਾਂ ਤੇ ਚੱਲ ਰਿਹਾ ਜੀ।
ਕਿੰਨੇ ਕੁ ਪਰਿਵਾਰ ਆ ਮਸੀਹ ਭਾਈਚਾਰੇ ਤੁਹਾਡੇ ਪਿੰਡ 'ਚ?
ਕੋਈ 8-10 ਦੇ ਕਰੀਬ ਹੈਗੇ ਜੀ।
ਜਿਹੜੇ ਮਤੇ ਪਾਏ ਗਏ ਸਾਰੇ ਪਿੰਡ ਦੀ ਸਹਿਮਤੀ ਦੇ ਨਾਲ ਪਾਏ ਗਏ?
ਹਾਂ, ਪਿੰਡ ਦੀ ਸਹਿਮਤੀ ਨਾਲ, ਪੰਚਾਇਤ ਦੀ ਸਹਿਮਤੀ ਨਾਲ ਸਾਰਾ ਨਗਰ ਇੱਥੇ ਇਕੱਠਾ ਹੋਇਆ।
ਕੀ ਨਾਮ ਆਪਣਾ?
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ।
ਸੁਖਵਿੰਦਰ ਸਿੰਘ ਜੀ, ਕਿਹੜਾ ਪਿੰਡ?
ਪਿੰਡ ਇਹੀ ਸੰਘਰਕੋਟ।
ਕੀ ਕਹੋਗੇ, ਮਤੇ ਪਾਏ ਮਸੀਹ ਭਾਈਚਾਰੇ ਦੇ ਲੋਕਾਂ ਦੇ, ਉਦਣ ਇਕੱਠ ਵੀ ਹੋਏ, ਕੀ ਕਾਰਨ ਰਿਹਾ ਮਤੇ ਪਾਉਣ ਦਾ?
ਮਤੇ ਪਾਉਣ ਦਾ ਕਾਰਨ ਜਿਹੜਾ ਇਹੀ ਰਿਹਾ ਕਿ ਅਸੀਂ ਪਿਛਲੇ ਦਿਨਾਂ ਤੋਂ ਇਹਨਾਂ ਨੂੰ ਵੇਖ ਰਹੇ ਸੀ ਤੇ ਇਹ ਆਪਣੀਆਂ ਜਿਵੇਂ ਮਨਮਾਨੀ ਕਹਿ ਸਕਦੇ ਹਾਂ ਆਪਾਂ ਵੀ ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਆਪਣੇ ਘਰੋਂ ਘਰੀ ਜਿਹੜਾ ਤੁਸੀਂ ਇਹ ਈਸਾ ਮਸੀਹ ਦਾ ਜੋ ਕ੍ਰਿਸਮਸ ਡੇ ਮਨਾਉਂਦੇ ਆ, ਤੁਸੀਂ ਆਪਣੇ ਘਰ ਜੋ ਮਰਜ਼ੀ ਜਿਸ ਤਰ੍ਹਾਂ ਮਰਜ਼ੀ ਮਨਾਓ। ਪਰ ਇਹ ਇਸ ਗੱਲ ਤੇ ਵਜੇ ਦੇ ਕਿ ਅਸੀਂ ਜਿਹੜਾ ਵਾ ਇਹ ਡੀਜੇ ਲਾ ਕੇ ਤੇ ਸਾਰੇ ਨਗਰ ਦੇ ਚਾਰ ਚੁਫੇਰੇ ਜਿਹੜੀ ਆ ਜਿਵੇਂ ਆਪਾਂ ਨਗਰ ਕੀਰਤਨ ਕਰਦੇ ਆ ਤੇ ਇਹ ਸ਼ੋਭਾ ਯਾਤਰਾ ਜਿਹੜੀ ਕੱਢਣੀ ਆ। ਤੇ ਇਹ ਸਮਝਾਇਆ ਵੀ ਸ਼ਹੀਦੀ ਦਿਹਾੜੇ ਚੱਲ ਰਿਹਾ ਤੇ ਇਹ ਜਿਹੜੀ ਆ ਪਿੰਡ ਇਜਾਜ਼ਤ ਨਹੀਂ ਦਿੰਦਾ, ਨਗਰ ਇਜਾਜ਼ਤ ਨਹੀਂ ਦਿੰਦਾ, ਕਿਉਂਕਿ ਮਾਤਾ ਖੀਵੀ ਜੀ ਦਾ ਜਿਹੜਾ ਇਤਿਹਾਸਕ ਨਗਰ ਆ ਤੇ ਇਸ ਕਰਕੇ ਕਿਉਂਕਿ ਅਸੀਂ ਮਾਤਾ ਖੀਵੀ ਜੀ ਦਾ ਜਿਹੜਾ ਵਿਆਹ ਪੁਰਬ ਆ ਉਹ ਵੀ ਅਸੀਂ ਹਰ ਸਾਲ ਇੱਥੇ ਬੜੀ ਸ਼ਰਧਾ ਭਾਵਨਾ ਦੇ ਨਾਲ ਸਾਰੇ ਜਿੰਨੇ ਵੀ ਇਲਾਕਾ ਨਿਵਾਸੀ ਸੰਗਤਾਂ ਉਹ ਮਨਾਉਂਦੀਆਂ, ਕਿਉਂਕਿ ਆ ਹੁਣ ਅੱਗੇ ਮਾਘ ਦਾ ਮਹੀਨਾ ਆਉਣਾ ਤੇ ਮਾਘ ਦੇ 15-16 ਮਾਘ ਨੂੰ ਜਿਹੜਾ ਇਹ ਦਿਹਾੜਾ ਜਿਹੜਾ ਵਿਆਹ ਪੁਰਬ ਦਾ ਇਹ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ। ਤੇ ਅਸੀਂ ਮਸੀਹ ਭਾਈਚਾਰੇ ਨੂੰ ਇਹੋ ਬੇਨਤੀ ਕੀਤੀ ਵੀ ਤੁਸੀਂ ਜੋ ਵੀ ਚਲੋ ਤੁਸੀਂ ਜਿਸ ਵੀ ਧਰਮ ਨੂੰ ਮੰਨਦੇ ਜੋ, ਤੁਸੀਂ ਆਪੋ ਆਪਣੇ ਘਰੀਂ ਜਿਸ ਤਰ੍ਹਾਂ ਮਰਜ਼ੀ ਆਪਣਾ ਜਸ਼ਨ ਕਰੋ, ਪਰ ਜਿਹੜਾ ਗਲੀਆਂ ਬਾਜ਼ਾਰਾਂ ਦੇ ਵਿੱਚ ਜਿਹੜਾ ਡੀਜੇ ਲਾ ਕੇ ਆ ਇਹਦੀ ਇਜਾਜ਼ਤ ਜਿਹੜੀ ਅਸੀਂ ਨਹੀਂ ਦੇ ਸਕਦੇ।
ਕਿੰਨੀ ਤਰੀਕ ਦੀ ਗੱਲ ਹੈ ਜਦੋਂ ਮਤੇ ਪਾਏ?
ਇਹ 23/12/24 ਦੀ ਗੱਲ ਹੈ ਜੀ।
ਕਿੰਨੇ ਕੁ ਲੋਕ ਹਾਜ਼ਰ ਸੀ ਤੇ ਸਾਰੇ ਪਿੰਡ ਦੀ ਸਹਿਮਤੀ ਨਾਲ ਮਤੇ ਪਾਏ?
ਹਾਂ, ਸਾਰਾ ਨਗਰ ਹੀ ਹਾਜ਼ਰ ਸੀ, ਲਗਭਗ ਕੋਈ ਆਪਾਂ 400-500 ਬੰਦਾ ਜਿਹੜਾ ਉਹ ਉਸ ਟਾਈਮ ਨਗਰ ਦਾ ਹਾਜ਼ਰ ਸੀ।
ਕਮੇਟੀਆਂ ਕਿੰਨੀਆਂ ਪਿੰਡ ਦੀਆਂ ਜਿਹੜੀਆਂ?
ਕਮੇਟੀਆਂ ਨਗਰ ਦੀਆਂ ਕਮੇਟੀਆਂ ਚਾਰ ਹੈ ਜੀ। ਇੱਕ ਮੱਸਿਆ ਲੰਗਰ ਕਮੇਟੀ, ਪੂਰਨਮਾਸ਼ੀ ਲੰਗਰ ਕਮੇਟੀ, ਗੁਰਦੁਆਰਾ ਮਾਤਾ ਖੀਵੀ ਜੀ ਪ੍ਰਬੰਧਕ ਕਮੇਟੀ, ਬਾਬਾ ਜੀਵਨ ਸਿੰਘ ਪ੍ਰਬੰਧਕ ਕਮੇਟੀ ਤੇ ਕਿਸਾਨ ਸੰਘਰਸ਼ ਕਮੇਟੀ ਵੀ ਸਾਡੇ ਨਗਰ ਦੇ ਹੈਗੀ ਆ, ਉਹਨਾਂ ਦੀ ਵੀ ਸਹਿਮਤੀ ਨਾਲ ਆ ਤੇ ਸਮੇਤ ਪੰਚਾਇਤ ਦੀ ਜਿਹੜੀ ਆ ਉਹ ਵੀ ਸਹਿਮਤੀ ਨਾਲ।